ਸੈਂਟਰ ਚ ਗਾ ਲੋ ਬੜਾ ਜੀ ਕਟਨ ਚ ਗਾ ਲੋ ਆਲ ਪਿਛਾ ਦੇ ਵਿੱਚ ਚਾਹ ਜਿਹਾ ਫੋਟੋ ਖੜੇ ਯਾਰ ਰੋਲਟੀ ਮੇਂ ਚਾਹ ਲਓ ਮੱਧੇ ਪਾਣੀ ਚਾਹ ਲਓ ਇੱਕ ਉਹਨਾਂ ਕੱਢ ਲੀਏ ਦੀਪਾ ਜੀ ਇੱਥੇ ਦੇਖ ਰਿਹਾ ਦੇਖ ਰਹੀ ਸੀ ਤੇ ਗੱਲ ਕਰੀ ਤਿੰਨ ਵੱਡੇ ਲਗਾ ਸਾਹ ਦਿੱਤੀ ਕਿ ਪਹਿਲੇ ਸੈਸ਼ਨ ਤੋਂ ਟਿਕਾਲਾ ਦੀ ਟੀਮ ਨੇ 15 ਮਿੰਟ ਲਈ ਆ ਕੇ ਪਰੇਤ ਕਰ ਦਿੱਤਾ ਹੈ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਜਿਹੜੀਆਂ ਇਨਸਟਰਕਸ਼ਨਸ ਨੇ ਕਿ ਡੀਏਜੀ ਪਟਿਆਲਾ ਰੇਂਜ ਸਟੇਟ ਦੇ ਅਧੀਨ ਨਿਰਦੇਸ਼ਾ ਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਤੋਂ ਇਨਫੋਰਮੇਸ਼ਨ ਸੀ ਹੋ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੰਡਰ ਦਾ ਸੁਪਰਵਾਈਜ਼ਨ ਆਫ ਐਸਪੀ ਡੀ ਤੇ ਐਸਪੀ ਡੀ ਪਟਿਆਲਾ ਇਹਨਾਂ ਨੇ ਚੱਗੀ ਰਕਬੀ ਕੀਤੀ ਹੈ 5 ਵਿਅਕਤੀ ਇਹਦੇ ਚ ਰਿਕਵਰ ਹੋਏ 3 ਅਸਲੇਲੇ ਬੱਤੀਪੋਤੇ 1130 ਦਾ ਤੇ 1315 ਦਾ ਇਹਦੇ ਵਿੱਚ ਦੋ ਬੰਦੇ ਅਰੈਸਟ ਕੀਤੇ ਗਏ ਨੇ ਇਹਨਾਂ ਨੇ ਇੱਕ ਦਾ ਨਾਮ ਹੈਗਾ ਬਲਕੀਤ ਉਰਫ ਮੈਕਸ ਫੇਰ ਆਉਂਤੀਕ ਸਾਹ ਦੇ ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਉਹ ਸੰਦੀਪ ਉਰਫ ਦੀਪ ਹੈ ਇਹ 35 ਸਾਲ ਦਾ ਹੈ ਇਹਦੇ ਵਿੱਚ ਜ਼ਿਕਰ ਹੋ ਗਿਆ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ 10 ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ ਵਿੱਚ ਟਰੇਸ ਹੋਏ ਨੇ ਜਿਹੜਾ 131/24 ਸਿੱਕੀ ਰਾਜਪੁਰੇ ਦਾ ਜਿੱਤੇ ਐਕਸਟਰਸ਼ਨ ਕਾਲ ਕੀਤੀ ਸੀ ਪੈਸੇ ਮੰਗਿਆ ਗਿਆ ਸੀ ਇੱਕ ਆਈਟੀ ਸਿਟੀ ਮੁਹਾਲੀ ਦਾ ਵੀ ਪਰਚਾ ਹੈ ਤੇ ਸਪੇਸ ਹੋਇਆ ਉਹਦੇ ਵਿੱਚ ਵੀ ਫਰਾਗੀ ਲੱਗੇ ਸੀ ਜਿਹੜੇ ਬਾਹਰ ਕਮਿਸਟਰ ਬੈਠੇ ਨੇ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ 골ਡੀ ਢੋਲਾ ਵਾਲਾ ਜਿਹੜਾ ਰਾਜਪੁਰੇ ਨੂੰ ਬਲੌਂ ਕਰਦਾ ਬਲਤਾਰ ਹੈ ਸੋ ਉਹਨੇ ਐਕਸਟਰੈਸ਼ਨ ਕਾਲਸ ਕੀਤੀਆਂ ਸੀ میرے ਨਾਲ ਇੱਕ ਐਕਸਟਰੈਸ਼ਨ ਦਾ ਜਿਹੜਾ ਇਹ ਇੱਥੇ ਚੱਲਦਾ ਸੀਗਾ ਰਾਜਪੁਰਾ ਤੇ ਮੁਹਾਲੀ ਦੇ ਵਿੱਚ ਉਹਨੂੰ ਕਾਫੀ ਹੱਦ ਤੱਕ ਛਾਲਕੋ ਲਕਿਨ ਬਾਕੀ ਗੁਰਕੀ ਗੈਂਗ ਦਾ ਵੀ ਸੁਣਦੇ ਆ ਕਲੀਪ 골ਡੀ ਢੋਲਾ ਕਦੋਂ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਹੋਈ ਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹ ਦਿਸਟਰੀਬਿਊਟ ਸਿਰ ਕਿਵੇਂ ਸੰਬੰਧ ਚਾਏ ਆਪਕਾ ਦੋਨਾਂ ਦੇ ਬੋਡੀ ਹੋ ਰੋ ਇਹ 골ਡ ਦੇਤੇ ਲੋਨ ਨਹੀਂ ਆਪਸ ਇਕੱਠੇ ਕੀਤੇ ਸੀਗੇ ਦੋਨੋਂ ਬੋਡੀ ਤੇ ਲੋਨ ਆਲ ਇੰਡੀਵਿਜੂਅਲੀ ਟੱਚ ਵੇਸ ਸੀਗੇ ਥ्रू ਸੋਸ਼ਲ ਮੀਡੀਆ ਤੇ ਉਹਨੇ ਬਾਅਦ ਚੈਨਲ ਕੱਟੇ ਗਏ ਸਰ ਲੱਗਦਾ ਵਗੇਸ਼ਾ ਜੋ ਦਿਸਤਰਾ ਦਾ ਇਹ ਇੱਕ ਨੈਸਰ ਕਲ ਕਰ ਰਿਹਾ ਹੈ ਇਹ ਦਿਨ ਆ ਰਿਹਾ ਕਿ ਪੰਜਾਬ ਟਾਰਗੇਟ ਹੋਵੇ ਜਿਹੜੇ ਇਹ ਗੈਂਗਸਟਰ ਨੇ ਜਿਹੜੇ ਬਾਹਰ ਬੈਠੇ ਨੇ ਉਹ ਐਕਸਟਰੈਸ਼ਨ ਕਾਲਸ ਕਰ ਰਹੇ ਆ ਰੈਗੂਲਰਲੀ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸੋ ਉਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਦੋਵੇਂ ਬੰਦੇ ਫੜੇ ਗਏ ਉਹ ਇਹਨਾਂ ਕਾਫੀ ਹੱਦ ਤੱਕ ਥਰਪੂ ਵੀ ਕੱਲ ਵੀ ਅਸੀਂ ਇਹ ਰਿਕਵਰੀ ਕੀਤੀ ਸੀ ਉਹਦੇ ਚ ਵੀ ਬੰਦੇ ਫੜੇ ਗਏ ਸੀ ਪੰਜ ਉਹ ਵੀ ਐਕਸਟਰਸ਼ਨ ਕਾਲਸ ਵਾਲੇ ਸੀਗੇ ਇਹ ਵੀ ਐਕਸਟਰਸ਼ਨ ਵਾਲੇ ਸੋ ਪੰਜਾਬ ਪੁਲਿਸ ਇਸ ਕਮਿਟਿਡ ਕਿ ਇਹ ਵਜਾ ਕੋਈ ਵੀ ਐਕਸਟਰਸ਼ਨ ਜਿਹੜੀ ਕਾਲਸ ਆਉਂਦੀਆਂ ਹਨ ਉਹਨਾਂ ਨੂੰ ਟ੍ਰੇਸ ਕਰਨਾ ਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਸਰਕਲੇ ਜੀ ਪੰਜਾਬ ਨੇ ਦੱਸਿਆ ਕਿ ਇੱਕ ਵੱਡੀ ਡੀਟੇਲ ਪੰਜਾਬ ਪੁਲਿਸ ਦਰਜ ਕਰ ਲਈ ਕਿ ਵਿਦੇਸ਼ਾਂ ਤੋਂ ਜਿਹੜੇ ਗੈਂਗਸਟਰ ਲੱਕਾਣਿਆਂ ਲੱਗਦਾ ਕਿ ਪਟਿਆਲਾ ਪੁਲਿਸ ਇਸ ਤਰ੍ਹਾਂ ਦੀ ਕੋਈ ਕਮਿਸ਼ਨ ਬਿਆ ਕਰ ਰਹੀ ਜਦੇ ਨਾਲ ਕੋਈ ਉਦੇਸ਼ ਤੋਂ ਬੰਦੀ ਪੰਜਾਬ ਪੁਲਿਸ ਨੇ ਨਿਸ਼ਚਿਤ ਤਿਆਰ ਕਰਨੀ ਹੈ ਜੀ ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚ ਚੱਲ ਜਾਈਏ ਬਿਕਾਜ਼ ਉਹ ਸਾਰੇ ਡਿਸਟ੍ਰਿਕਟਸ ਜਿਹੜੇ ਇਹਦੇ ਅੰਡਰ ਬਲੋਂਗ ਕਰਦੇ ਉਹ ਸਾਰੇ ਡਿਸਟ੍ਰਿਕਟਸ ਨੇ ਕੰਟ੍ਰਿਬਿਊਟ ਕਰਨਾ ਸੋ ਉਹ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੈਕਟਰਡ ਕੀਤਾ ਜੀ ਸੋ ਕੋਈ ਕੋਈ ਡਾਡਾ ਹੁੰਦਾ ਤੁਹਾਨੂੰ ਜਾਣਕਾਰੀ ਦੇ ਦੋ ਕਿ ਕਿੰਨੇ ਕਿਲੋ ਵਿੱਚ ਇਸ ਟੈਂਸ ਕੀ ਧਿਆ ਕੀ ਨੇ ਨੰਬਰ 10 15 ਨੇ ਕੋਈ ਵਧੀਆ ਖਬਰ ਹੋਣੀ ਹੈ ਇਹ ਤਾਂ ਆਨ ਗੋਇੰਗ ਪ੍ਰੋਸੈਸ ਹੈ ਮਤਲਬ ਰੋਜ਼ ਦਾ ਚੇਂਜ ਹੋਦਾ ਰਹਿੰਦਾ ਹੈ ਕੋਈ ਕਹਿ ਨਹੀਂ ਸਕਦਾ ਕਿ ਅੱਜ ਕਿੰਨਾ ਪਰਸ ਕਿੰਨਾ ਇਹ ਵਾ ਅੱਜ ਦੀ ਰੇਟ ਦੀ ਗੱਲ ਕਰਾਂ ਉਹ ਸੋ ਚਾਰ ਹੋਵੇ ਇੱਕ ਕੱਲ ਨੂੰ ਹੋਰ ਹੈ ਇਹ ਘਰੇਸਟ ਹੋ ਜੇ ਵਿੱਚ ਘਟਦੇ ਸੋ ਇਹਦੇ ਮੰਗ ਲਈ ਪ੍ਰੋਸੈਸਰ ਬੰਦਾ ਮਿਲਦਾ। ਸਰੀ ਪੈਸੇ ਦਾ ਪਤਾ ਲੱਗਦਾ ਕਿੰਨਾ ਕੁ ਲੈ ਚੁੱਕੇ ਸੀ ਕਿਸੇ ਤੋਂ ਜਾਂ ਨਹੀਂ ਸਾਡੇ ਤੱਕ ਕੋਈ ਵੀ ਪੈਸੇ ਦੇ ਨੁਦਰੀ ਇਸੇ ਹਿਸਾਬ ਨਾਲ ਮੰਗ ਕੀਤੀ ਸੀ। ਸੋ ਇਹਨਾਂ ਨੂੰ ਟਾਸਕਿੰਗ ਇਹ ਕੀਤੀ ਗਈ ਸੀ ਕਿ ਜਿਹੜੀ ਐਕਸਟਰਸ਼ਨ ਪਾਲਿਸੀ ਕੀਤੀ ਹੈ ਉਹ ਬੰਦਿਆਂ ਦੇ ਹੰਤ ਤੱਕ ਪੈਸੇ ਨਹੀਂ ਦਿੱਤੇ ਤੇ ਉਹ ਕੇ ਬਾਈਂਗ ਕੀਤੀ। ਸੋ ਇਹ ਵੈਪਨ ਵੀ ਆਇਦੇ ਕਾਪੀ ਕੱਲ ਵੀ ਇਸ ਤਰੀਕੇ ਦੀ ਵੈਪਨ ਦੀ ਰਿਕਵਰੀ ਹੋਣੀ ਵੀ ਇੰਦਾਂ ਦੇ ਜਿਹੜੇ ਆਧੁਨਿਕ ਵੈਪਨ ਨੇ ਇਹ ਕਿੱਥੋਂ ਆਏ ਨੇ ਜੀ ਕੀ ਇਹਦਾ ਬੈਕਗ੍ਰਾਉਂਡ ਹੈ? ਇਹ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਆਇਆ ਬਟ ਖਜੇ ਤੱਕ ਜਿਹੜੀ ਸਾਡੀ ਪ੍ਰਿੰਡਰੀ ਇਨਫੋਰਮੇਸ਼ਨ ਹੈ ਕਿ ਐਮਪੀ ਤੋਂ ਮੰਗਾਇਆ ਗਿਆ ਬੇਤਲੋ ਸਾਡੇ ਐਕੀ ਤੋਂ ਪੇਜੇਗੇ ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ ਐਨਟਾਇਰਲੀ ਵੀ ਹਾ ਨਾਟ ਕਲੀਅਰ ਹੋਣੇ ਤੱਕ ਕਹਾਂ ਸਰ ਬਾਰਡਰ ਬਾਰਡਰ ਇਲੀ ਦੇ ਉੱਪਰ ਇਸ ਨੂੰ ਲੱਗੇ ਕੋਈ ਐਕਸ਼ਨ ਹੈਗਾ ਤੁਹਾਡਾ ਪੁਲਿਸਰ ਇਹ ਸਭ ਕਾਪੀ ਏਰੀਆ ਦੇ ਕੋ ਪਟਿਆਲੇ ਦੇ ਬਾਰਡਰ ਦੇ ਪਿਛਲੇ ਦੇ ਉਸ ਨੂੰ ਲੈ ਕੇ ਕੋਈ ਉਧਰ ਸੀਲਿੰਗ ਦੀ ਕੋਈ ਤਿਆਰੀ ਕੁਝ ਨਹੀਂ ਬਿਲਕੁਲ ਦੇਖੋ ਜਿਹੜਾ ਬਾਰਡਰ ਕਾ ਕ੍ਰਿਟੀਕਲ ਸਾਡੇ ਲਈ ਹੈ ਹੀ ਬਿਕਾਜ਼ ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਸੋ ਉਦੇ ਵੱਲ ਆਪਣੀ ਡਿਪਲॉयਮੈਂਟ ਵੀ ਹੈਗੀ ਹੈ ਇਚਾਰਜ ਸਪੈਸ਼ਲਸ ਹਨ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਲਾਏਗੇ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸ ਚ ਹੈ ਤੇ ਸੀਆਈਏ ਸਮਾਣਾ ਵੀ ਹੁਣ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਬਾਦੜਾ ਏਰੀਆ ਜਿਹੜਾ ਫਿਰ ਇਨਲੈਟ ਪੰਜਾਬ ਦਾ ਉੱਥੇ ਕਨਸੈਂਟਰੇਟ ਕੀਤਾ ਜਾ ਰਿਹਾ ਹੈ ਸੋ ਰੈਗੂਲਰਲੀ ਕੰਪਨੀ ਸਿੱਸੇ ਕਰਕੇ ਹੋ ਰਹੀ ਹੈ ਬਿਕਾਜ਼ ਆਫ ਵਾਟਰ ਸੈਸ ਕਨਸੈਂਟ੍ਰੇਟ ਕਰਦਾ ਸਰ ਇਹਦੇ ਪਹਿਲੇ ਪਰਚੇ ਦਰਸੀ ਕੀ ਹਾਂ ਜੀ ਇੱਕ ਬੰਦਾ ਜਿਹੜਾ ਸੰਦੀਪ ਹੈਗਾ ਉਹਦੇ ਤੇ 10 ਪਰਚੇ ਦਰਸੀ ਸਰ ਇਹਨਾਂ ਦਾ ਇਹ ਜਿਹੜਾ ਜੀਲ ਦੇ ਵਿੱਚ ਜ਼ਿਆਦਾਤਰ ਐਕਸਰਸਾਈਜ਼ ਤੋਂ ਸਾਹਮਣੇ ਆਉਂਦਾ ਕਿ ਜੀਲ ਦੇ ਵਿੱਚ ਹਨ ਮੁਲਕਾ ਹੁੰਦੇ ਉਸ ਕੋ ਆ ਐਕਸੈਸਿਬਲ ਨਾ ਬਣ ਜਾਵੇ ਲੱਗਦਾ ਹੈ ਕਿ ਇਹਦੇ ਵਿੱਚ ਵੀ ਨਹੀਂ ਇਹਦੇ ਵਿੱਚ ਇੱਕ ਬੰਦਾ ਇੱਕ ਬੰਦਾ ਜੀਲ 'ਚ ਰਹਿ ਆ ਦੂਜੇ ਦਾ ਰਿਕਾਰਡ ਕੀਨ ਹੈ ਉਹ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ 131/24 ਸਿਟੀ ਰਾਜਪੁਰੇ ਦਾ ਤੇ 8/25 ਆਈਪੀ ਸਿਟੀ ਦਾ ਇਹ ਜੁਨਾ ਚੈਨਲ ਨੂੰ ਲਾਉਂਦੇ ਨੇ ਇਹ ਸਰ ਜਿਹੜੇ ਕਲੀਨ ਵਾਲੇ ਨੇ ਇਹਨਾਂ ਦਾ ਕੋਈ ਮਤਲਬ ਬੈਕਗ੍ਰਾਉਂਡ ਨਹੀਂ ਰਿਹਾ ਕੋਈ ਕ੍ਰਾਈਮਨਰ ਇੱਕ ਕੋਈ ਉਸਾਰ ਮਤਲਬ ਰਿਐਕਸ਼ਨ ਦੇਖੀਆ ਕਿਵੇਂ ਇਹਨਾਂ ਨੂੰ ਕੋਚਾਵਨ ਸੀ ਇਹ ਕਿਸ ਕਿਸ ਹਿਸਾਬ ਦੇ ਦੇਖੋ ਕੱਲ ਵਾਲੇ ਵੀ ਜਿਹੜੇ ਸੀਗੇ ਤੇ ਆਪਾਂ ਕੱਲ ਦੀ ਵੀ ਗੱਲ ਕਰੀਏ ਤੇ ਅੱਜ ਦੀ ਵੀ ਗੱਲ ਕਰੀਏ ਨਸ਼ਾ ਇੱਕ ਕੋਮਨ ਫੈਕਟਰ ਹੈ ਇਹਨਾਂ ਦੇ ਵਿੱਚ ਸੋ ਕਈ ਵਾਰੀ ਨਸ਼ੇ ਦੀ ਤੋੜ ਪੂਰੀ ਕਰਨ ਵਾਸਤੇ ਇਹਦੇ ਨਾਲ ਜੁੜ ਜਾਂਦੇ ਨੇ ਸੇ ਕਿ ਇਹਨਾਂ ਦੋਵਾਂ ਦਾ ਆਪਸ 'ਚ ਜਿਹੜਾ ਰਾਬਤਾ ਸੀਗਾ ਉਹ ਗੋਲਦੀ ਨੇ ਕਰਾਇਆ ਸੀ ਗੋਲਦੀ ਟੋਲ ਤੇ ਗੋਲਦੀ ਟੋਲ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ ਸੀ ਕਰਕੇ ਕਿਉਂਕਿ ਉਹ ਦੋਸ਼ ਇਕੱਠਾ ਕਰਦੇ ਸੀ ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ ਗੋਲਦੀ ਨੇ ਉਹ ਰਾਬਤਾ ਕਰਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਤਾਤ ਕਰਨੀ ਸੀ ਇੱਕ ਸਰ ਇਸ ਤੋਂ ਹਟ ਕੇ ਸਵਾਲ ਆ ਪੰਜਾਬ ਦੀ ਗੱਲ ਕੀਤੀ ਅਭੀ ਜਦੋਂ ਵੀ ਪੰਜਾਬ ਦੇ ਨੌਜਵਾਨ ਦੇ ਰਿਪੋਰਟ ਹੋਏ ਉਸ ਤੋਂ ਬਾਅਦ ਪੰਜਾਬ ਨੂੰ ਕਿੰਨੇ ਕਿੰਨੇ ਸਖਤ ਕੀਆ ਪੰਜਾਬ ਦੇ ਅੰਦਰ ਜਿਵੇਂ ਕੋਈ ਦਾਟਾ ਇਹਦਾ ਸਾਹਮਣੇ ਆਇਆ ਕਿ ਕਿੰਨੇ ਇਮੀਗ੍ਰੇਸ਼ਨ ਨੇ ਵਿਦੇਸ਼ ਕੱਢਿਆ ਕਿਸੇ ਅੰਦਰ ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ 2 ਦੇ ਅੰਦਰ ਟੀਮ ਨੇ ਗਿਆ ਉਹ ਚੈੱਕ ਕਰੀ ਨਾਲ ਐਸਡੀਐਮ ਪਟਿਆਲਾ ਵੀ ਹੈਗੇ ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵਾਲੋ ਗਏ ਉਹ ਸਾਰੇ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਉਹ ਵੀ ਚੈੱਕ ਕੀਤੇ ਜਾਣਗੇ ਜੇ ਵੀ ਵਿਦਾਉਟ ਲਾਇਸੈਂਸ ਆਪਰੇਟ ਕਰਤਾ ਹੋਗਾ ਤੇ ਉਹਦੇ ਖਿਲਾਫ ਜਿਹੜਾ ਸੋਟੇਬਲ ਕੈলেকਸ਼ਨ ਹੁੰਦਾ ਸਰ ਬਹੁਤ ਸੰਨੀ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀ ਨਾਲ ਸੰਬੰਧਤ ਨੇ ਲੱਗਦਾ ਕਿ ਜਿਹੜਾ ਲੋਕਾਂ ਦੇ ਪੈਸੇ ਫਸੇ ਪਏ ਆ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੀ ਮੋਟੇਸਾਲ ਆਪਣੇ ਕੋਲ ਰੱਖੇ ਪਏ ਆ ਉਹਨਾਂ ਦੀ ਸ਼ਿਕ ਜਿਵੇਂ ਆਪੋ ਸਕੂਲ ਦਿਨੇ ਦਿਲਾਵਾ ਜਿਨੇ ਲੱਗਦਾ ਕਿ ਪੰਜਾਬ ਕੋਲ ਉਸ ਤੇ ਬੜਾ ਕੰਮਕਾਰੀ ਜੀ ਮੈਂ ਜੇ ਤੁਹਾਨੂੰ ਫਿਗਰਸ ਦੱਸਾਂ ਤੇ ਮੋਰ ਥੈਨ 100 ਐਫ ਆਈ ਆਰਸ ਅਸੀਂ ਪਿਛਲੇ ਸਾਲ ਕੀਤੀਆਂ ਆਨ ਦਾ ਬੇਸਿਸ ਆਫ ਦਿਸ ਓਨਲੀ ਕਿ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਦਿੱਤੇ এজੰਟ ਨੂੰ ਬਟ ਉਹਨਾਂ ਨੂੰ ਇਲੀਗਲੀ ਬਾਅਦ ਨਹੀਂ ਵੇਚਾਇਆ ਸੋ ਕੋ ਕੰਟੀਨਿਊਸ ਪ੍ਰੋਸੈਸ ਹੈ ਇਸ ਸਾਲ ਵੀ ਪਰਚਾ ਦਰਜ ਹੋ ਰਿਹਾ ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ ਅਸੀਂ ਨਾਮ ਦੀ ਨਾਮ ਲੀਸੀ ਆਫਿਸ ਨੂੰ ਰეკਮੈਂਡ ਕਰਦੇ ਹਾਂ ਕਿ ਨਾ ਲਾਇਸੈਂਸ ਰੀ ਕੰਸਿਡਰ ਜਿਹੜਾ ਵੀ ਕੋਈ ਇਲੀਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੇਗਾ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਹੋਵੇਗਾ ਸੋ ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ ਇਹਨਾਂ ਤੇ ਵੀ ਕੋਈ ਸ਼ਕਤੀ ਵਧਾਈਏ ਜੀ ਕਿ ਉਹ ਜੀਵੇਂ ਉਹਦਾ ਬਹੁਤ ਜ਼ਿਆਦਾ ਟ੍ਰੇਸ ਕੀਤਾ ਜਾਵੇ ਉਹਦੇ ਲਈ ਤੁਹਾਨੂੰ ਲਾਇਸੈਂਸਿੰਗ ਅਥਾਰਟੀ